ਤੁਸੀਂ ਦੇਖ ਰਹੇ ਜੇ Max 24 Punjab ਨਿਊਜ਼ ਚੈਨਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜ਼ਿਲ੍ਹਾ ਤਰਨਤਾਰਨ ਵਿਖੇ ਗੁਰੂ ਨਾਨਕ ਡਾਇਗਨਲ ਹਸਪਤਾਲ ਦਾ ਉਦਘਾਟਨ ਕੀਤਾ ਗਿਆ। ਵਿਸ਼ੇਸ਼ ਤੌਰ ਤੇ ਪਹੁੰਚੇ ਡਾਕਟਰ ਸ਼ਮਸ਼ੇਰ ਸਿੰਘ, ਉਹਨਾਂ ਕਿਹਾ ਹੈ ਕਿ ਇੱਥੇ ਦਿਲ ਦੇ ਡਾਕਟਰ, ਹੱਡੀਆਂ ਦੇ ਡਾਕਟਰ, ਦਿਮਾਗ ਦੇ ਡਾਕਟਰ ਆਦਿ ਡਾਕਟਰ ਤੁਹਾਨੂੰ ਗੁਰੂ ਨਾਨਕ ਡਾਇਗਨਲ ਹਸਪਤਾਲ ਵਿੱਚ ਸ਼ਾਮਲ ਮਿਲਣਗੇ। ਉਹਨਾਂ ਕਿਹਾ ਹੈ ਕਿ ਮਰੀਜ਼ਾਂ ਦਾ ਚੈੱਕਅਪ ਬੜੀ ਹੀ ਬਰੀਕੀ ਨਾਲ ਕੀਤਾ ਜਾਵੇਗਾ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਗੁਰੂ ਨਾਨਕ ਡਾਇਗਨੋਸ ਸੈਂਟਰ ਤੇ ਆਏ ਹਾਂ। ਇਹਦਾ ਉਦਘਾਟਨ ਕੀਤਾ ਵੀ ਇਸ ਡਾਇਗਨੋਸ ਸੈਂਟਰ ਦੇ ਨਾਲ ਦੀ ਨਾਲ ਅਸੀਂ ਲਿਵਾਸਾ ਦੇ ਨਾਲ ਜਿਹੜਾ ਕੋਲੈਬੋਰੇਸ਼ਨ ਕੀਤੀ ਆ, ਤਾਂ ਕਿ ਤਰਨਤਾਰਨ ਜ਼ਿਲ੍ਹੇ ਦੇ ਲੋਕਾਂ ਨੂੰ ਸਿਹਤ ਸਹੂਲਤਾਂ ਦੇ ਵਿੱਚ ਵਾਧਾ ਹੋ ਸਕੇ, ਜਿਸ ਵਿੱਚ ਅਸੀਂ ਲਿਵਾਸਾ ਹਸਪਤਾਲ ਦੇ ਨਾਲ ਟਾਈ ਅਪ ਦੇ ਵਿੱਚ ਅਸੀਂ ਪੇਟ ਦੇ ਡਾਕਟਰਾਂ ਦੇ ਡਾਕਟਰ, ਹਾਰਟ ਦੇ ਡਾਕਟਰ, ਨਿਊਰੋਲੋਜੀ ਦੇ ਡਾਕਟਰ ਤੇ ਚੈਸਟ ਐਂਡ ਟੀਬੀ ਸਪੈਸ਼ਲਿਸਟ ਦੇ ਡਾਕਟਰ ਵੀ ਇੱਥੇ ਆ ਕੇ ਲੋਕਾਂ ਨੂੰ ਸਿਹਤ ਸਹੂਲਤਾਂ ਜਿਹੜੀਆਂ ਆਪੋ ਆਪਣੇ ਡਿਪਾਰਟਮੈਂਟ ਦੀਆਂ ਦਿਆ ਕਰਨਗੇ, ਤਾਂ ਕਿ ਤਰਨਤਾਰਨ ਦੇ ਲੋਕਾਂ ਨੂੰ ਅੰਮ੍ਰਿਤਸਰ ਜਾ ਕੇ ਖੱਜਲ ਖਰਾਬ ਨਾ ਹੋਣਾ ਪਵੇ।
ਸਰ, ਇਹ ਆਪਣੀ ਤਰ੍ਹਾਂ ਦਾ ਪਹਿਲ ਕਦਮੀ ਹੈ ਤਰਨਤਾਰਨ ਦੇ ਵਿੱਚ ਕਿ ਪਹਿਲਾਂ ਵੀ ਕੋਈ ਸੈਂਟਰ?
ਤਰਨਤਾਰਨ ਦੇ ਵਿੱਚ ਪਹਿਲ ਕਦਮੀ, ਇੰਨੀ ਸਪੈਸ਼ਲਾਈਜੇਸ਼ਨ ਵਾਲੇ ਡਾਕਟਰ ਕੋਈ ਨਹੀਂ ਆ ਰਹੇ, ਸਿਰਫ ਲਿਵਾਸਾ ਹਸਪਤਾਲ ਵਾਲਿਆਂ ਨੇ ਪਹਿਲ ਕਦਮੀ ਕੀਤੀ ਆ। ਆਲਰੇਡੀ ਫੋਰਟਿਸ ਹਸਪਤਾਲ ਦੇ ਆਂਦੇ, ਪਰ ਉਹ ਇੱਕ ਦੋ ਸਪੈਸ਼ਲਾਈਜੇਸ਼ਨ ਦੇ ਆਂਦੇ ਹੈਗੇ। ਇੱਥੇ ਰੈਗੂਲਰ ਓਪੀਡੀ ਹੋਇਆ ਕਰੇਗੀ ਇਹਨਾਂ ਦੀ।
ਲਿਵਾਸਾ ਹਸਪੀਟਲ ਜਿਹੜੀ ਇਹ ਕਿੱਥੋਂ ਦੀ ਬ੍ਰਾਂਚ ਹੈਗੀ ਹੈ ਔਰ?
ਇਹ ਲਿਵਾਸਾ ਹਸਪਤਾਲ ਆਪਣੇ ਆਲ ਇੰਡੀਆ ਲੈਵਲ ਤੇ ਹੀ ਚੱਲਦੀ ਹੈਗੀ ਆ ਤੇ ਅੰਮ੍ਰਿਤਸਰ ਦੇ ਮੇਨ ਡਾਕਟਰ ਹੈਗੇ ਜਿਹੜੇ ਇੱਥੋਂ ਲਿਵਾਸਾ ਹਸਪਤਾਲ ਅੰਮ੍ਰਿਤਸਰ ਤੋਂ, ਜਿਹੜੇ ਏਅਰਪੋਰਟ ਦੇ ਲਾਗੇ ਆ ਉਸ ਰੋਡ ਤੇ, ਉੱਥੋਂ ਦੇ ਡਾਕਟਰ ਜਿਹੜੇ ਸਾਡੇ ਕੋਲ ਇੱਥੇ ਆ।
ਤੇ ਸਰ, ਜਿਸ ਤਰ੍ਹਾਂ ਸਰਕਾਰ ਵੱਲੋਂ ਜਿਵੇਂ ਸਿਹਤ ਬੀਮਾ ਯੋਜਨਾ ਬਣਾਇਆ ਹੁੰਦਾ, ਕਾਰਡ ਵਗੈਰਾ, ਕੀ ਉਹ ਉਹਨਾਂ ਵਿੱਚ ਕਾਰਡ ਅਵੇਲੇਬਲ ਹੈ?
ਨਹੀਂ, ਉਹ ਓਪੀਡੀ ਦੇ ਵਿੱਚ ਉਹ ਕਾਰਡ ਨਹੀਂ ਚੱਲਦੇ ਹੈਗੇ। ਇਹ ਇਨਡੋਰ ਪੇਸ਼ੈਂਟ ਦੇ ਵਿੱਚ ਕਾਰਡ ਜਿਹੜੇ ਆ, ਇਹਨਾਂ ਦੀ ਸਹੂਲਤ ਹੁੰਦੀ ਹੈ। ਜਿਹੜੇ ਪੇਸ਼ੈਂਟ ਦਾਖਲ ਹੁੰਦੇ ਆ, ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਆ, ਦਾਖਲ ਦੀ ਲੋੜ ਆ, ਉਹਨਾਂ ਦੇ ਵਿੱਚ ਸਹੂਲਤ ਜਿਹੜੀ ਹੁੰਦੀ ਹੈ।
ਇਹ ਕਿਹੜੀ ਕਿਹੜੀਆਂ ਬਿਮਾਰੀਆਂ ਦੇ ਜਿਹੜੇ ਡਾਕਟਰ ਉਪਲਬਧ ਰਹਿਣਗੇ?
ਇੱਥੇ ਸਾਡੇ ਕੋਲ ਪੇਟ ਦੀਆਂ ਬਿਮਾਰੀਆਂ ਦੇ ਡਾਕਟਰ, ਦਿਮਾਗ ਦੀਆਂ ਬਿਮਾਰੀਆਂ ਦੇ ਡਾਕਟਰ, ਹੱਡੀਆਂ ਦੇ ਡਾਕਟਰ, ਛਾਤੀ ਦੇ ਡਾਕਟਰ, ਹਾਰਟ ਸਪੈਸ਼ਲਾਈਜੇਸ਼ਨ ਦੇ ਡਾਕਟਰ ਵਾਰੋ ਵਾਰੇ ਦਿਨ ਆਪਣੇ ਹਿਸਾਬ ਦੇ ਨਾਲ ਓਪੀਡੀ ਜਿਹੜੀ ਇੱਥੇ ਕਰਿਆ ਕਰਨਗੇ।
ਯਾਨੀ ਕਿ ਤਰਨਤਾਰਨ ਵਾਸੀਆਂ ਨੂੰ
ਹਾਂ, ਤਰਨਤਾਰਨ ਨਿਵਾਸੀਆਂ ਨੂੰ, ਜ਼ਿਲ੍ਹੇ ਦੇ ਨਿਵਾਸੀਆਂ ਨੂੰ ਇਹ ਸਹੂਲਤ ਹੋ ਜਾਏਗੀ ਵੀ ਕਈ ਵਾਰੀ ਸਾਨੂੰ ਅੰਮ੍ਰਿਤਸਰ ਭੇਜਣੇ ਪੈਂਦੇ ਪੇਸ਼ੈਂਟ ਨੂੰ, ਉਹ ਫਿਰ ਆਪਾਂ ਇੱਥੇ ਇਹਨਾਂ ਨੂੰ ਕੰਸਲਟ ਕਰ ਲਿਆ ਕਰਾਂਗੇ।
ਸਰ, ਕੋਈ ਟਾਈਮ ਵਗੈਰਾ?
ਹਾਂਜੀ?
ਟਾਈਮ ਵਗੈਰਾ?
ਟਾਈਮ ਕਿਹੜੀ ਰਹੇਗੀ?
ਟਾਈਮ 10 ਵਜੇ ਤੋਂ ਲੈ ਕੇ 3 ਵਜੇ ਤੱਕ।
ਕੋਈ
ਮੈਂ ਸਭ ਤੋਂ ਪਹਿਲਾਂ ਬਹੁਤ ਧੰਨਵਾਦੀ ਹਾਂ ਜੀ ਅਭਿਸ਼ੇਕ ਲਾਂਬਾ ਜੀ, ਜਿਹੜੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਪਿਰਾਮਿਡ ਗਰੁੱਪ ਦੇ। ਉਸ ਤੋਂ ਬਾਅਦ ਮੈਂ ਡਾਕਟਰ ਸਰਬਜੀਤ ਸਿੰਘ ਸੱਗਰ ਜੀ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਲਿਵਾਸਾ ਗਰੁੱਪ ਦੇ, ਮਿਸਟਰ ਵਰਿੰਦਰ ਸਤੀਜਾ ਜੀ ਅਤੇ ਡਾਕਟਰ ਦਿਵਿਆ ਪ੍ਰਸਾਦ ਬਜਾਜ ਜੀ, ਇਹਨਾਂ ਮੈਂ ਇੱਥੇ ਆਉਣ ਤੇ ਆਪਣੇ ਸੈਂਟਰ ਵਿਖੇ ਜੀ ਆਇਆਂ ਨੂੰ ਕਹਿੰਦਾ ਹਾਂ। ਅੱਜ ਇਹਨਾਂ ਨੇ ਸਾਡੇ ਡਾਇਗਨੋਸਟਿਕ ਸੈਂਟਰ ਨੂੰ ਚੁਣਿਆ ਆਪਣੇ ਓਪੀਡੀ ਲਈ। ਇਹਨਾਂ ਦੇ ਵੱਖ-ਵੱਖ ਜਿਹੜੇ ਮਾਹਰ ਡਾਕਟਰ ਨੇ, ਡਾਕਟਰ ਸ਼ਾਨ ਮਿੱਤਲ ਜੀ ਜਾਂ ਹੋਰ ਵੀ ਇਹਨਾਂ ਦੇ ਨਾਲ ਡਾਕਟਰ ਬਲਜੋਤ ਜੀ, ਇਹਨਾਂ ਨੇ ਇੱਥੇ ਆ ਕੇ ਓਪੀਡੀ ਦੀਆਂ ਸੇਵਾਵਾਂ ਨਿਭਾਇਆ ਕਰਨੀਆਂ, ਕਿਉਂਕਿ ਜਿਹੜੇ ਉਹ ਮਰੀਜ਼ ਆ ਜਿਨ੍ਹਾਂ ਨੂੰ ਇੱਥੇ ਆਪਾਂ ਨੂੰ ਬਹੁਤ ਸਾਰੇ ਐਮਰਜੈਂਸੀਆਂ ਪੈ ਜਾਂਦੀਆਂ, ਪਰ ਉਹਨਾਂ ਨੂੰ ਇੱਕਦਮ ਅੰਮ੍ਰਿਤਸਰ ਜਾਣਾ ਪੈਂਦਾ ਵਾ, ਉਹਨਾਂ ਨੂੰ ਇੱਥੇ ਰੋਕਿਆ ਜਾਵੇ ਤਾਂ ਜੋ ਉਹਨਾਂ ਦਾ ਸਮੇਂ ਸਿਰ ਇਲਾਜ ਹੋ ਸਕੇ।
ਕਿੰਨਾ ਕੁ ਵਾਧਾ ਇਹਦੇ ਚੀਜ਼ ਦਾ ਹੈ ਕਿ ਲਿਵਾਸਾ ਦੇ ਨਾਲ ਜੁੜੇ ਜੋ ਔਰ ਲੋਕਾਂ ਨੂੰ ਕਿੰਨੇ ਕੁ ਬੈਨੀਫਿਟ ਹੈ?
ਦੇਖੋ ਜੀ, ਤਰਨਤਾਰਨ ਦੇ ਵਿੱਚ ਤਕਰੀਬਨ 400 ਦੇ ਕਰੀਬ ਪਿੰਡ ਆ, ਬਹੁਤ ਵੱਡਾ ਸ਼ਹਿਰ ਆ। ਇੱਥੋਂ ਦੇ ਲੋਕਾਂ ਨੂੰ ਅਕਸਰ ਹੀ ਜਦੋਂ ਕੋਈ ਪ੍ਰੋਬਲਮ ਪੈਂਦੀ ਤਾਂ ਅੰਮ੍ਰਿਤਸਰ, ਜਲੰਧਰ ਜਾਂ ਲੁਧਿਆਣਾ ਵਿਖੇ ਜਾਣਾ ਪੈਂਦਾ। ਅੱਜ ਉਹ ਜਿਹੜੀਆਂ ਸਹੂਲਤਾਂ ਆਪਾਂ ਨੂੰ ਇੱਥੇ ਮਿਲ ਜਾਣ, ਇੱਕ ਛੱਤ ਦੇ ਥੱਲੇ ਮਿਲ ਜਾਣ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਅੰਮ੍ਰਿਤਸਰ ਜਾਂ ਕਿਤੇ ਹੋਰ ਜਾਣ ਦੀ ਲੋੜ ਪਊ।
ਸਰ, ਇਹਦਾ ਮੰਨਣਾ ਕਿ ਇੱਥੇ ਇੰਨੇ ਵਜੇ ਤੱਕ ਹੁੰਦੇ ਹੈ ਕਿ ਐਮਰਜੈਂਸੀ ਸੇਵਾਵਾਂ ਤੁਹਾਡੀ ਜਾਰੀ ਨੇ?
ਜੇ ਅਸੀਂ ਹਾਲ ਦੀ ਘੜੀ ਓਪੀਡੀ ਸੇਵਾਵਾਂ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਤਕਰੀਬਨ 10-11 ਵਜੇ ਸਟਾਰਟ ਕਰਕੇ 2-3 ਵਜੇ ਤੱਕ ਓਪੀਡੀ ਚੱਲੂਗੀ, ਜਿਹਦੇ ਵਿੱਚ ਹਰੇਕ ਤਰ੍ਹਾਂ ਦੇ ਜਿਹੜੇ ਸਪੈਸ਼ਲਿਸਟ ਡਾਕਟਰ ਆਉਣਗੇ, ਜਿਹਦੇ ਵਿੱਚ ਗੈਸਟ੍ਰੋ ਦੇ, ਗਾਇਨਾਕੋਲੋਜਿਸਟ, ਆਰਥੋਪੀਡਿਸ਼ਨ, ਕਾਰਡੀਓਲੋਜਿਸਟ, ਕੋਈ ਵੀ ਅਸੀਂ ਇਹੋ ਜਿਹਾ ਪੈਰਾਮੀਟਰ ਨਹੀਂ ਜਿਹੜਾ ਛੱਡਿਆ ਕਿ ਤਰਨਤਾਰਨ ਦੇ ਆਸ-ਪਾਸ ਦੇ ਪਿੰਡਾਂ ਨੂੰ ਹਰ ਤਰ੍ਹਾਂ ਦੀ ਮੈਡੀਕਲ ਸਹੂਲਤ ਮਿਲੂਗੀ ਅਤੇ ਬਹੁਤ ਹੀ ਵਾਜਬ ਰੇਟਾਂ ਤੇ ਉਹਨਾਂ ਦੇ ਇਲਾਜ ਇੱਥੇ ਹੋਇਆ ਕਰਨਗੇ। ਇੱਕੋ ਛੱਤ ਥੱਲੇ ਉਹਨਾਂ ਨੂੰ ਓਪੀਡੀ ਮਿਲੂਗੀ, ਇੱਕੋ ਛੱਤ ਥੱਲੇ ਡਾਇਗਨੋਸਟਿਕ ਸੈਂਟਰ, ਸੀਟੀ, ਐਮਆਰਆਈ, ਅਲਟਰਾਸਾਊਂਡ ਮਿਲੂਗੀ।